ਸਾਡੇ ਨਾਲ ਇਸ ਵੇਲੇ ਐਮਐਲਏ ਬਾਵਾ ਹੈਨਰੀ ਜੀ ਮੌਜੂਦ ਨੇ। ਬਾਵਾ ਜੀ, ਮੈਂ ਸਿੱਧਾ ਸਵਾਲ ਤੇ ਆਉਣਾ ਚਾਹੁੰਦਾ ਆ, ਪੰਜਾਬ ਦੇ ਵੱਲੋਂ ਮਿਸ਼ਨ ਚੜ੍ਹਦੀ ਕਲਾ ਸ਼ੁਰੂ ਕੀਤਾ ਗਿਆ, ਤੁਸੀਂ ਉਸ ਮਿਸ਼ਨ ਬਾਰੇ ਕੀ ਸੋਚਦੇ ਹੋ?
ਨਹੀਂ, ਦੇਖੋ, ਅੱਜ ਸਾਰਾ ਪੰਜਾਬ ਜਿਹੜਾ ਹੈਗਾ ਉਹ ਹੜ੍ਹ ਦੇ ਮਾਰ ਦੇ ਥੱਲੇ ਹੈਗਾ। ਭਾਵੇਂ ਠੀਕ ਹੈ, ਡਾਇਰੈਕਟਲੀ ਜਿਹੜੇ ਸਾਡੇ ਫਾਰਮਰਸ ਉਹਨਾਂ ਨੂੰ ਬੜਾ ਨੁਕਸਾਨ ਹੋਇਆ, ਖਾਸ ਕਰਕੇ ਸਾਡੇ ਬਾਰਡਰ ਬੈਲਟ ਪਠਾਨਕੋਟ ਤੋਂ ਲੈ ਕੇ ਅੰਮ੍ਰਿਤਸਰ ਤੱਕ, ਫਿਰੋਜ਼ਪੁਰ, ਫਾਜ਼ਿਲਕਾ, ਜਲੰਧਰ ਦੇ ਵਿੱਚ ਵੀ ਸੁਲਤਾਨਪੁਰ ਬਿਆਸ ਨੇ, ਕਾਲੀ ਬੇਈ ਨੇ, ਚਿੱਟੀ ਬੇਈ ਨੇ ਬਹੁਤ ਮਾਰ ਮਾਰੀ। ਲੇਕਿਨ ਉਹਦੇ ਨਾਲ ਅੱਜ ਸ਼ਹਿਰੀ ਵਪਾਰੀ ਵੀ ਬਹੁਤ ਜ਼ਿਆਦਾ ਪ੍ਰਭਾਵਿਤ ਹੈਗਾ, ਕਿਉਂਕਿ ਓਬਵੀਅਸਲੀ ਜਦੋਂ ਉਹ ਕਮਾਈ ਆਉਂਦੀ ਹੈ, ਜ਼ਿਮੀਂਦਾਰ ਆਪਣੀ ਆਮਦ ਵੇਚ ਕੇ ਲੈ ਕੇ ਆਉਂਦਾ ਹੈਗਾ ਅਤੇ ਉਹ ਫਿਰ ਸ਼ਹਿਰ ਨੂੰ ਰੁੱਖ ਕਰਦਾ ਹੈਗਾ। ਅਤੇ ਨਾ ਕੇਵਲ ਮਾਲ ਡੰਗਰ ਦਾ ਐਂਡ ਖਾਸ ਕਰਕੇ ਜ਼ਮੀਨ ਜਾਇਦਾਦ ਦਾ ਲੋਕਾਂ ਦਾ ਬਹੁਤ ਜ਼ਿਆਦਾ ਵੱਡਾ ਨੁਕਸਾਨ ਹੋਇਆ ਹੈਗਾ। ਲੇਕਿਨ ਮੈਂ ਜ਼ਰੂਰ ਇਹ ਥੋੜ੍ਹਾ ਜਿਹਾ ਮਹਿਸੂਸ ਕਰਦਾ ਕਿ ਹਾਂ, ਇਹਦੇ ਵਿੱਚ ਪ੍ਰਕਿਰਤੀ ਦਾ ਬਹੁਤ ਵੱਡਾ ਰੋਲ ਸੀਗਾ ਕਿ, ਲੇਕਿਨ ਇਹਦੇ ਨਾਲ ਨਾਲ ਮੈਂ ਇਹ ਜ਼ਰੂਰ ਸੋਚਦਾ ਹੈਗਾ ਕਿ centre government the and Punjab government ਦਾ, ਦੋਨਾਂ ਦਾ ਨਾਕਾਮੀ ਬਹੁਤ ਵੱਡੀ ਸਾਹਮਣੇ ਆਈ ਹੈ ਲੋਕਾਂ ਦੀ। ਉਹਦਾ ਦੋ ਉਦਾਹਰਨ ਦਿੰਦਾ ਕਿ ਸਾਡਾ ਮੈਟਰੋ ਮੈਟਰੋਲੋਜੀਕਲ ਡਿਪਾਰਟਮੈਂਟ ਜਿਹਨੇ ਪ੍ਰੈਡਿਕਟ ਕਰਨਾ ਹੈਗਾ ਕਿ ਮੌਨਸੂਨ ਕਿੰਨਾ ਆਉਣਾ, ਅਗਲੇ ਹਫਤੇ ਦਸ ਦਿਨਾਂ ਦੇ ਵਿੱਚ ਕਿੰਨੀ ਵਰਖਾ ਹੋਣੀ ਹੈਗੀ ਹੈ। ਅਗਰ ਤੁਸੀਂ ਸੈਂਟਰ ਗੌਰਮੈਂਟ ਦਾ ਬਜਟ ਦੇਖੋ, ਉਹਦੇ ਅੰਕੜੇ ਦੇਖੋ, ਤੇ ਉਹਦੇ ਵਿੱਚ ਪਿਛਲੇ ਲਗਾਤਾਰ ਦਸ ਸਾਲਾਂ ਦੇ ਵਿੱਚੋਂ ਬਹੁਤ ਘੱਟ ਇਨਵੈਸਟਮੈਂਟ ਹੋਈ ਹੈ। ਸੋ ਉਸ ਪੱਧਰ ਦੇ ਉੱਤੇ ਸੈਂਟਰ ਸਰਕਾਰ, ਜਿਹੜੀ ਅਵੇਅਰਨੈਸ ਸਾਰੇ ਹਿੰਦੁਸਤਾਨ ਦੇ ਵਿੱਚ ਸਟੇਟਸ ਨੂੰ ਹੋਣੀ ਚਾਹੀਦੀ ਸੀ, ਉਸ ਪੱਧਰ 'ਤੇ ਸੈਂਟਰ ਸਰਕਾਰ ਬਹੁਤ ਵੱਡੀ ਨਾਕਾਮੀ ਦੇ ਵਿੱਚ ਰਹੀ ਹੈਗੀ ਹੈ। ਡੈਮ ਐਕਟ ਪਿੱਛੇ ਬਣਿਆ, ਜਿਹਦੇ ਵਿੱਚੋਂ ਸਟੇਟ ਗੌਰਮੈਂਟਸ ਦੇ ਜਿਹੜੇ ਅਧਿਕਾਰ ਸੀ ਉਹ ਖੁੰਝੇ ਗਏ। ਉਹ ਬਹੁਤ ਵੱਡਾ ਉਹਦੇ ਵਿੱਚ ਖਮਿਆਜਾ ਪੰਜਾਬ ਦੇ ਲੋਕਾਂ ਨੂੰ ਭੁਗਤਣਾ ਪਿਆ ਹੈਗਾ। ਅੱਜ ਬੀ ਬੀ ਐਮ ਬੀ ਦਾ ਜਿਹੜਾ ਚਾਰਜ ਹੈਗਾ ਉਹ ਸੈਂਟਰ ਗੌਰਮੈਂਟ ਦੇ ਹੱਥ 'ਚ ਚਲੇ ਗਿਆ ਹੈਗਾ, ਜਿਹੜੀ ਕਿ ਸਟੇਟ ਗੌਰਮੈਂਟ ਕੋਲ ਹੋਣਾ ਸੀਗਾ। ਕੋਆਰਡੀਨੇਸ਼ਨ ਜ਼ਿਆਦਾ ਬੈਟਰ ਹੋ ਸਕਦੀ ਹੈ। ਐਂਡ ਸਟੇਟ ਗੌਰਮੈਂਟ ਦਾ ਤਾਂ ਇੰਨਾ ਬੁਰਾ ਹਾਲ ਹੈਗਾ, ਅੱਜ ਹੜ੍ਹ ਨੂੰ ਆਏ ਨੂੰ ਲਗਭਗ ਅੱਜ ਡੇਢ ਮਹੀਨਾ ਹੋ ਗਿਆ, ਬਰਸਾਤ ਦੇ ਨਾਲ ਲੋਕੀ ਹੂੰਝਦੇ ਪਏ ਹੈਗੇ ਆ, ਲੇਕਿਨ ਨਾ ਤਾਂ ਉਹਨਾਂ ਨੂੰ ਮਦਦ ਭੇਜੀ ਹੈ। ਇਹ ਤਾਂ ਪੰਜਾਬੀਆਂ ਦੀ ਜਿਹੜੀ ਆਪਣੀ ਵੈਲਿਊਜ਼ ਹੈਗੀ ਹੈ, ਜਿਹੜੀ ਉਹਨਾਂ ਵਿੱਚ ਹਿਊਮੈਨਿਟੀ ਹੈਗੀ ਹੈ, ਅੱਜ ਉਹ ਸਾਹਮਣੇ ਆਈ ਹੈ, ਲੋਕਾਂ ਦੇ ਸਾਹਮਣੇ ਆਈ ਹੈ। State government and state centre government total failure ਰਹੀ ਹੈ ਇਸ ਡਿਜ਼ਾਸਟਰ ਦੇ ਵਿੱਚ। ਹੜ੍ਹ ਜ਼ਰੂਰ ਆਉਂਦੇ ਆ, ਇਹ ਕੋਈ ਪਹਿਲੀ ਵਾਰੀ ਹੜ੍ਹ ਨਹੀਂ ਆਏ। ਅਠਾਸੀ ਦੇ ਵਿੱਚ ਬਹੁਤ ਵੱਡਾ ਹੜ੍ਹ ਆਇਆ ਸੀ, ਬਟ ਉਹਦੇ ਵਿੱਚ ਵੀ ਤੁਸੀਂ ਅਗਰ ਦੇਖੋ, ਆਪਾਂ ਬਹੁਤ, ਤੁਸੀਂ ਤਾਂ ਉਦੋਂ ਮੈਨੂੰ ਲੱਗਦਾ ਬੌਰਨ ਵੀ ਨਹੀਂ ਹੋਏ ਸੀਗੇ, ਬਟ ਉਹਦੇ ਵਿੱਚ ਵੀ ਕੁਝ ਮੈਨ ਮੇਡ ਡਿਜ਼ਾਸਟਰ ਸੀਗਾ ਐਂਡ ਇਹ ਬਹੁਤ ਵੱਡਾ ਮੈਨ ਮੇਡ ਡਿਜ਼ਾਸਟਰ ਹੈ, ਜਿਹਦੇ ਵਿੱਚ ਸਟੇਟ ਐਂਡ ਸੈਂਟਰ ਸਰਕਾਰ ਦੋਨੇ ਜ਼ਿੰਮੇਵਾਰ ਨੇ।
ਅੱਛਾ ਬਾਬਾ ਜੀ, ਆਮ ਇਨਸਾਨ ਭੁੱਲ ਜਾਂਦਾ ਆ ਕਿ ਪੋਲੀਟੀਸ਼ਨ ਨੇ ਤਿੰਨ ਸਾਲ ਪਹਿਲਾਂ, ਚਾਰ ਸਾਲ ਪਹਿਲਾਂ ਕੀ ਗੱਲ ਕੀਤੀ, ਪੋਲੀਟੀਸ਼ੀਅਨਸ ਨਹੀਂ ਭੁੱਲਦੇ। ਤੁਸੀਂ ਸਿਆਸਤ 'ਚ ਹੈਗੇ ਹੋ। ਮੁੱਖ ਮੰਤਰੀ Bhagwant Mann ਜਦੋਂ ਮੁੱਖ ਮੰਤਰੀ ਨਹੀਂ ਸੀ ਬਣੇ ਜਾਂ ਜਦੋਂ ਪ੍ਰਚਾਰ ਕਰ ਰਹੇ ਸੀ, ਉਦੋਂ ਵਾਰ-ਵਾਰ ਇੱਕ ਦਲੀਲ ਦਿੱਤੀ ਜਾਂਦੀ ਸੀ, ਈਵਨ ਮੁੱਖ ਮੰਤਰੀ ਬਣਨ ਤੋਂ ਬਾਅਦ ਵੀ, ਕਿ ਪੰਜਾਬ ਦੇ ਵਿੱਚ ਇੰਨਾ ਪੈਸਾ ਆ ਜਿਹੜਾ ਦੱਬਿਆ ਹੋਇਆ ਹੈ ਜਾਂ ਜਿਹੜਾ ਦੱਬ ਦਿੱਤਾ ਜਾਂਦਾ ਆ, ਅਸੀਂ ਕੱਢ ਦੇਵਾਂਗੇ। ਕਦੀ ਖਾਣਾ ਰੇਤਾਂ ਦੀਆਂ ਖੱਡਾਂ ਦਾ ਜ਼ਿਕਰ ਹੁੰਦਾ ਸੀ, ਪਾਣੀ ਦਾ ਹੁੰਦਾ ਸੀਗਾ।
ਅੱਜ ਪੰਜਾਬ ਦਾ ਖਜ਼ਾਨਾ ਦੁਬਾਰਾ ਖਾਲੀ ਹੈ ਕਿ ਉਹਨਾਂ ਨੂੰ ਫੰਡ ਰੇਜ਼ਰੀ ਸ਼ੁਰੂ ਕਰਨੀ ਪੈ ਰਹੀ ਹੈ?
ਨਹੀਂ, ਦੇਖੋ, ਇਹ ਪੰਜਾਬ ਦੇ ਵਿੱਚ ਮੈਂ ਤਾਂ ਕਹੂੰਗਾ ਬੜੀ ਨਮੋਸ਼ੀ ਹੈ। ਚਲੋ, ਇਸ ਇਹ ਸਰਕਾਰ ਤਾਂ ਹਰ ਪੱਧਰ ਦੇ ਉੱਤੇ ਬਹੁਤ ਵੱਡੀ ਫੇਲੀਅਰ ਰਹੀ ਹੈਗੀ ਹੈ। ਪੰਜਾਬ ਦੇ ਇਤਿਹਾਸ ਦੇ ਵਿੱਚ ਉੱਨੀ ਸੌ ਸੰਤਾਲੀ ਤੋਂ ਬਾਅਦ ਜਿੰਨੀਆਂ ਵੀ ਸਰਕਾਰਾਂ ਬਣੀਆਂ, ਸਭ ਤੋਂ ਵੱਡੀ ਅਗਰ ਫੇਲੀਅਰ ਕੋਈ ਸਰਕਾਰ ਰਹੀ ਹੈ, ਜਿਹਦੇ ਵਿੱਚ ਨਾ ਤਾਂ ਕੋਈ ਐਡਮਿਨਿਸਟ੍ਰੇਸ਼ਨ ਦਾ ਇਹਨਾਂ ਨੂੰ ਐਕਸਪੀਰੀਅੰਸ ਸੀਗਾ, ਨਾ ਇਹਨਾਂ ਨੂੰ ਲੋਕਾਂ ਦੇ ਨਾਲ ਕੋਈ ਹਮਦਰਦੀ ਸੀ, ਇਹ ਸਰਕਾਰ ਦੀ ਰਹੀ ਹੈ। ਲੇਕਿਨ ਬਹੁਤ ਤਰਜ਼ ਤੱਕ ਇਹ ਸਾਡੀ ਜਿਹੜੀਆਂ ਹਿਸਟੋਰੀਕਲ ਮਿਸਟੇਕਸ ਜਿਹੜੀਆਂ ਹੈਗੀਆਂ, ਉਹਦਾ ਲੋਕੀ ਖਮਿਆਜਾ ਭੁਗਤ ਰਹੇ ਆ। ਭਾਵੇਂ ਉਹ ਕਾਂਗਰਸ ਦੀ ਸਰਕਾਰ ਸੀਗੀ, ਭਾਵੇਂ ਅਕਾਲੀ ਦਲ ਦੀ ਸਰਕਾਰ ਸੀ, ਮੈਂ ਇਹ ਤੋਂ ਗੁਰੇਜ਼ ਨਹੀਂ ਕਰੂੰਗਾ। ਲੇਕਿਨ ਇਹਦੇ ਵਿੱਚ ਬਹੁਤ ਵੱਡਾ ਜਿਹੜੇ ਮੈਂ ਕਹੂੰਗਾ ਕੁਤਾਹੀ ਹੋਈ ਹੈ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਹੋਈ ਹੈ, ਜਦੋਂ ਉਹਨਾਂ ਨੇ ਮਾਈਨਿੰਗ ਪਾਲਿਸੀ ਦੋ ਹਜ਼ਾਰ ਸੱਤ ਦੀ ਉਹਨਾਂ ਦੀ ਜੋ ਸਰਕਾਰ ਬਣੀ ਸੀ ਐਂਡ ਲੋਕਾਂ ਤੋਂ ਉਹ ਅਧਿਕਾਰ ਛਿਨ ਲਿਆ, ਖਾਸ ਕਰਕੇ ਉਹ ਲੋਕਾਂ ਦਾ ਜਿਨ੍ਹਾਂ ਦੀ ਆਪਣੀ ਜ਼ਮੀਨ ਦਰਿਆਵਾਂ ਦੇ ਵਿੱਚ ਸੀਗੀ, ਬਈਆਂ ਦੇ ਵਿੱਚ ਸੀਗੀ ਅਤੇ ਉਹ ਪਿੰਡਾਂ ਦੀ ਜ਼ਮੀਨ ਜਿਨ੍ਹਾਂ ਦੇ ਨਾਲ ਉਹ ਲੱਗਦੇ ਸੀ। ਪਹਿਲਾਂ ਲੋਕ ਆਪਣੇ ਜ਼ਮੀਨ ਦੇ ਵਿੱਚੋਂ ਆਪ ਰੇਤਾ ਪੱਟ ਕੇ ਆਪਣੇ ਘਰ ਦੀ ਉਸਾਰੀ ਵੀ ਕਰ ਲੈਂਦੇ ਸੀ ਐਂਡ ਲੋਕਾਂ ਦੇ ਵਿੱਚ ਵੇਚ ਕੇ ਆਪਣਾ ਘਰ ਦੀ ਆਮਦ ਵੀ ਵਧਾ ਲੈਂਦੇ ਸੀ। ਐਂਡ ਸੁਖਬੀਰ ਬਾਦਲ ਸਾਹਿਬ ਨੇ ਉਦੋਂ ਕੁਝ ਘਰਾਣਿਆਂ ਨੂੰ ਤਾਂ ਆਪ ਆਪਣੇ ਘਰਾਂ ਨੂੰ ਭਰਨ ਵਾਸਤੇ ਇਹ ਮਾਈਨਿੰਗ ਪਾਲਿਸੀ ਲੈ ਕੇ ਆਏ। ਐਂਡ ਇਸ ਮੈਂ ਗੁਰੇਜ਼ ਨਹੀਂ ਕਰੂੰਗਾ ਕਿ ਕਾਂਗਰਸ ਪਾਰਟੀ ਨੇ ਵੀ ਉਹਨੂੰ ਕੰਟੀਨਿਊ ਕੀਤਾ, ਤਾਂ ਅੱਜ ਇਹ ਸਰਕਾਰ ਵੀ ਕੰਟੀਨਿਊ ਕਰਦੀ ਪਈ ਹੈ।
ਕਾਂਗਰਸ ਪਾਰਟੀ ਨੇ ਕੰਟੀਨਿਊ ਕੀਤਾ।
ਯੈਸ, ਉਹਦੇ ਵਿੱਚ ਮਾਈਨਿੰਗ ਸਾਡਾ ਸਕੈਮ ਰਹੇ ਨੇ, ਮੈਂ ਇਹਦੇ ਵਿੱਚ ਗੁਰੇਜ਼ ਨਹੀਂ ਕਰੂੰਗਾ ਕਹਿੰਦੇ। ਅੱਜ ਖਮਿਆਜਾ ਲੋਕ ਇਹ ਪਾਲਿਸੀ ਕਰਕੇ ਭੁਗਤ ਰਹੇ ਆ। ਅੱਜ ਸਭ ਤੋਂ ਵੱਧ ਲੋੜ ਹੈ, ਅਗਰ ਅਸੀਂ ਲੋਕਾਂ ਦੀ ਹੈਲਪ ਕਰਨੀ ਚਾਹੀਏ ਤੇ ਇਹ ਹੋਣਾ ਚਾਹੀਦਾ ਹੈਗਾ ਕਿ ਜਿਹਦੇ ਪੰਚਾਇਤ ਦਰਿਆਵਾਂ ਦੇ ਨਾਲ ਲੱਗਦੇ ਆ, ਬਈਆਂ ਦੇ ਨਾਲ ਲੱਗਦੇ ਆ, ਇੱਕ ਫਿਕਸਡ ਅਮਾਉਂਟ ਹੋਣਾ ਚਾਹੀਦਾ ਹੈਗਾ। Let's suppose ਇੱਕ ਟਰੈਕਟਰ ਟਰਾਲੀ ਨੂੰ ਪੰਜ ਸੌ ਰੁਪਈਆ ਔਨਲਾਈਨ ਉਹ ਡਿਪੋਜ਼ਿਟ ਕਰੇ। ਅਗਰ ਉਹ ਬਾਰਾਂ ਫੁੱਟ ਦੀ ਹੈਗੀ ਹੈ, ਉਹ ਪੰਜ ਸੌ ਰੁਪਈਆ ਜਮ੍ਹਾਂ ਕਰੇ। ਅਗਰ ਸੋਲਾਂ ਫੁੱਟ ਦੀ ਹੈ, ਉਹ ਅੱਠ ਸੌ ਰੁਪਈਆ ਜਮ੍ਹਾਂ ਕਰੇ। ਅਗਰ ਛੇ ਚੱਕੀ ਟਰੱਕ ਹੈ, ਉਹ ਪੰਦਰਾਂ ਸੌ ਰੁਪਈਆ ਜਮ੍ਹਾਂ ਕਰੇ। ਦਸ ਚੱਕਾ ਦੋ ਹਜ਼ਾਰ ਜਮ੍ਹਾਂ ਕਰੇ ਅਤੇ ਰੇਤਾ ਪੱਟ ਕੇ ਲੈ ਜਾਵੇ। ਉਹਦੇ ਨਾਲ ਸਿਰਾ ਜਿਹੜਾ ਅੱਜ ਸਿਲਟਿੰਗ ਹੋ ਰਹੀ ਹੈਗੀ ਹੈ, ਉਹ ਸਾਡੇ ਦਰਿਆਵਾਂ ਦੇ ਵਿੱਚ ਕੁਛ ਪੱਧਰ ਦੇ ਉੱਤੇ ਘੱਟ ਜੂਗੀ, ਗੌਰਮੈਂਟ ਨੂੰ ਰੈਵਨਿਊ ਆ ਜਾਏਗਾ। ਬਟ ਬਹੁਤ ਵੱਡਾ ਜਿਹੜਾ ਇੱਕ ਹੋਰ ਹੈਗਾ, ਜਿਹੜੇ ਸਾਡੇ ਬੰਨ ਕੈਰੋਂ ਸਾਹਿਬ ਨੇ, ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਪ੍ਰਤਾਪ ਸਿੰਘ ਕੈਰੋਂ ਜੀ ਨੇ ਉਦੋਂ ਧੂਸੀ ਬੰਨ ਜਿਹੜੇ ਲਾਏ ਸੀਗੇ, ਉਹਨਾਂ ਦੀ ਜਿਹੜੀ ਦੇਖਭਾਲ ਹੈਗੀ ਹੈ ਉਹ ਸਹੀ ਪੱਧਰ ਤੇ ਨਹੀਂ ਹੋਈ। ਇਹ ਬਹੁਤ ਵੱਡਾ ਖਮਿਆਜਾ ਅੱਜ ਪੰਜਾਬ ਦੇ ਲੋਕ ਉਹਦੇ ਕਰਕੇ ਭਰਦੇ ਪਏ ਹੈ। ਜੇ
ਮੈਂ ਮੈਂ ਨਾ ਐਕਚੁਅਲੀ, ਮੈਨੂੰ ਮਾਫ ਕਰਨਾ, ਮੈਂ ਤੁਹਾਨੂੰ ਕੱਟ ਰਿਹਾ, ਮੇਰਾ ਮੇਰਾ ਜ਼ਿਹਨ ਅਜੇ ਉਸੇ ਗੱਲ ਦੇ ਉੱਤੇ ਅਟਕਿਆ ਹੋਇਆ ਤੇ ਮੈਂ ਪੁੱਛਣਾ ਚਾਹੁੰਦਾ ਤੁਹਾਨੂੰ, ਜੇ ਕਾਂਗਰਸ ਦੀ ਸਰਕਾਰ ਹੁੰਦੀ ਜਾਂ you know ਦੋ ਹਜ਼ਾਰ ਸਤਾਰਾਂ ਦਾ ਟਾਈਮ ਹੁੰਦਾ, ਉਹ ਦੌਰ ਹੁੰਦਾ, ਤੂੰ ਬਾਵਾ ਹੈਨਰੀ ਇਸ ਚੀਜ਼ ਨੂੰ ਉਸ ਵੇਲੇ ਕਲੇਮ ਕਰ ਸਕਦੇ ਹੁੰਦੇ ਕਿ ਉਸ ਵੇਲੇ ਵੀ, ਕਾਂਗਰਸ ਵੇਲੇ ਵੀ ਅਸੀਂ ਕੁਤਾਹੀਆਂ ਕੀਤੀਆਂ ਨੇ?
ਮੈਂ ਅੱਜ ਵੀ ਕਲੇਮ ਕਰ ਰਿਹਾ, ਮੈਂ ਉਦੋਂ ਵੀ ਕਲੇਮ ਕਰੂੰਗਾ, ਅਗਰ ਅੱਗੇ ਵੀ ਕਰਾਂਗੇ ਤਾਂ ਵੀ ਕਲੇਮ ਕਰੂੰਗਾ। ਅਗਰ ਮੈਂ ਪੰਜਾਬ ਦੇ ਲੋਕਾਂ ਨਾਲ ਖੜਾ ਹੀ ਨਹੀਂ ਹੋ ਸਕਿਆ ਤਾਂ ਫਿਰ ਮੇਰਾ ਫਿਰ ਮੇਰਾ ਤਾਂ ਬਾਕੀਆਂ ਨਾਲੋਂ ਕੀ ਫਰਕ ਹੋਇਆ? ਹੰਡਰਡ ਐਂਡ ਟੈਨ ਪਰਸੈਂਟ ਅਗਰ ਮੈਂ ਤੁਹਾਨੂੰ ਸਾਰਵਜਨਿਕ ਤੌਰ ਦੇ ਉੱਤੇ ਲਾਈਵ ਇਹ ਕਹਿ ਰਿਹਾ ਹੈਗਾ ਕਿ ਸਾਡੀ ਸਰਕਾਰ ਤੋਂ ਕੁਤਾਹੀ ਹੋਈ, ਸਾਡੀ ਮਾਈਨਿੰਗ ਪਾਲਿਸੀ ਗਲਤ ਸੀ। ਅੱਜ ਮਾਈਨਿੰਗ ਪਾਲਿਸੀ ਦੇ ਵਿੱਚ ਦਰੁਸਤੀ ਹੋਣ ਦੀ ਲੋੜ ਹੈ। ਜਦੋਂ ਮੈਂ ਸੁਲਤਾਨਪੁਰ ਲੋਧੀ ਦੇ ਵਿੱਚ ਵੀ ਗਿਆ ਸੀਗਾ, ਉਦੋਂ ਵੀ ਮੈਂ ਲਾਈਵ ਇਹੀ ਕਿਹਾ ਸੀਗਾ।
ਕੀ ਇਹ ਸਤਾਰਾਂ ਵਾਲੀ ਸਰਕਾਰ ਦਾ ਜ਼ਿਕਰ ਕਰ ਰਹੇ ਹੋ ਜਾਂ ਦੋ ਹਜ਼ਾਰ ਦੋ ਵਾਲੀ ਦਾ ਵੀ ਕਰ ਰਹੇ ਹੋ?
ਦੋ ਹਜ਼ਾਰ ਦੇ ਵਿੱਚ ਇਹ ਮਾਈਨਿੰਗ ਪਾਲਿਸੀ ਨਹੀਂ ਸੀਗੀ। ਦੋ ਹਜ਼ਾਰ ਸੱਤ ਤੋਂ ਬਾਅਦ ਜਦੋਂ ਅਕਾਲ ਬਾਦਲ ਸਾਹਿਬ ਦੀ ਸਰਕਾਰ ਆਈ, ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨੇਤਰਤਵ ਵਿੱਚ ਇਹ ਮਾਈਨਿੰਗ ਪਾਲਿਸੀ ਟੋਟਲ ਚੇਂਜ ਹੋਈ ਐਂਡ ਉਸ ਤੋਂ ਬਾਅਦ ਹੀ ਮਾਈਨਿੰਗ ਸਕੈਮਸ ਜਿਹੜੇ ਸ਼ੁਰੂ ਹੋਏ ਸੀਗੇ। ਇਹ ਬਹੁਤ ਵੱਡਾ ਇੱਕ ਖਮਿਆਜਾ ਪੰਜਾਬ ਦੇ ਲੋਕਾਂ ਨੂੰ ਭੁਗਤਣਾ ਪੈ ਰਿਹਾ। ਦੇਖੋ, ਇੰਟਰਲਿੰਕਿੰਗ ਆਫ ਰਿਵਰਸ ਹੋਣੀਆਂ ਬਹੁਤ ਜ਼ਿਆਦਾ ਜ਼ਰੂਰੀ ਹੈ। ਅੱਜ ਸਾਡੇ ਦਰਿਆ ਅਸੀਂ ਜ਼ਰੂਰ ਲਿੰਕ ਕੀਤੇ ਹੈਗੇ ਆ। ਹੁਣ ਸਾਡਾ ਘੱਗਰ ਦਰਿਆ ਜਿਹੜਾ ਕਿਤੇ ਜਾ ਕੇ ਪੈਂਦਾ ਹੀ ਨਹੀਂ ਹੈ, ਐਂਡ ਹਰ ਸਾਲ ਹਰ ਸਾਲ ਉਹ ਪੰਜਾਬ ਦੇ ਲੋਕੀ ਅਤੇ ਹਰਿਆਣਾ ਦੇ ਲੋਕਾਂ ਦੇ ਜਿਹੜੇ ਜ਼ਿਮੀਂਦਾਰ ਭਰਾ ਹੈਗੇ ਆ, ਆਮ ਨਾਗਰਿਕ ਹੈ, ਉਹਨਾਂ ਨੂੰ ਡੁਬੋਂਦਾ। ਉਹਨੂੰ ਲਿੰਕ ਕਰਨ ਦੀ ਲੋੜ ਹੈਗੀ ਹੈ। ਸਾਨੂੰ ਐਕਵਾ ਪਾਉਂਡਸ ਬਣਾਉਣ ਦੀ ਲੋੜ ਹੈਗੀ ਹੈ। ਅਸੀਂ ਅਗਰ ਆਰਟੀਫਿਸ਼ੀਅਲ ਲੇਕ, ਸੁਖਨਾ ਲੇਕ ਅਸੀਂ ਉੱਨੀ ਸੌ ਸੱਠ ਬਾਹਠ ਦੇ ਵਿੱਚ ਬਣਾ ਸਕਦੇ ਸੀ, ਕੀ ਅਸੀਂ ਉਹਨੂੰ ਲਿੰਕ ਕਰਕੇ ਬੜੀਆਂ ਲੇਕਾਂ ਨਹੀਂ ਬਣਾ ਸਕਦੇ ਸੀ? ਅਸੀਂ ਰੈਜ਼ਰਵਾਇਰਸ ਬਣਾ ਸਕਣ। ਭਾਖੜਾ ਨੰਗਲ ਦੀ ਡੀਸਿਲਟਿੰਗ ਨਹੀਂ ਹੋਈ ਹੈਗੀ ਹੈ। ਅਗਰ ਉਹਨੂੰ ਡੀਸਿਲਟਿੰਗ ਉੱਨੀ ਪਰਸੈਂਟ ਮੈਨੂੰ ਲੱਗਦਾ ਲਗਭਗ ਭਾਖੜਾ ਨੰਗਲ ਕਹਿੰਦੇ ਉਹਦੀ ਕਪੈਸਿਟੀ ਘੱਟ ਗਈ ਹੈ ਡੀ ਡੀਸਿਲਟਿੰਗ ਹੋਣ ਨਾਲ। ਬਹੁਤ ਚੀਜ਼ਾਂ ਹੋਣ ਵਾਲੀਆਂ, ਲੇਕਿਨ ਇਹ ਉਦੋਂ ਹੀ ਹੋ ਸਕਦਾ ਜਿਹੜੇ ਤੁਸੀਂ ਸਭ ਤੋਂ ਪਹਿਲਾਂ ਸਵਾਲ ਪੁੱਛਿਆ ਕਿ ਕੀ ਇਹ ਖਜ਼ਾਨਾ ਖਾਲੀ ਹੈ। ਇਹ ਉਦੋਂ ਹੀ ਹੋ ਸਕਦਾ ਹੈ ਜਦੋਂ ਪੰਜਾਬ ਦਾ ਖਜ਼ਾਨਾ ਦੁਬਾਰਾ ਭਰਿਆ ਜਾ ਸਕੇ, ਅਤੇ ਖਜ਼ਾਨਾ ਉਦੋਂ ਹੀ ਭਰਿਆ ਜਾ ਸਕਦਾ ਹੈਗਾ, ਉਹਦੇ ਦੋ ਹੀ ਤਰੀਕੇ ਹੈਗੇ ਆ। ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਮੈਨੂੰ ਇਹ ਜਾਪਦਾ ਕਿ ਸਾਡਾ ਜਿਹੜਾ ਸੈਂਟਰਲ ਏਸ਼ੀਆ ਦੇ ਨਾਲ ਟਰੇਡ ਹੈ, ਇਹ ਥਰੂ ਪਾਕਿਸਤਾਨ ਖੁੱਲ੍ਹਣਾ ਚਾਹੀਦਾ ਹੈਗਾ। ਸਾਡੇ ਸਾਡੀ ਇੰਡਸਟਰੀ ਵੀ ਇੱਥੇ ਆਊਗੀ, ਇੱਥੇ ਸਾਡੇ ਰੈਵਨਿਊ ਜਨਰੇਸ਼ਨ ਵੀ ਜ਼ਿਆਦਾ ਹੋਏਗੀ। ਇਹ ਸਾਨੂੰ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਕਿ ਅਸੀਂ through Pakistan, Central Asia, Iran, ਉਹ ਤੋਂ ਬਾਅਦ Central Asia and Europe direct route ਜਿਹੜਾ ਸਿਲਕ ਰੂਟ ਜਿਹੜਾ ਹੈਗਾ, ਉਹਦੇ ਨਾਲ ਅਸੀਂ ਉਹ ਟਰੇਡ ਕਰੀਏ। ਇਹ ਜ਼ਿੰਮੇਵਾਰੀ ਬਣਦੀ ਹੈ ਸਰਕਾਰ ਦੀ ਕਿ ਰੈਗੂਲਰਲੀ ਅਸੀਂ ਸੈਂਟਰ ਗਵਰਨਮੈਂਟ ਦੇ ਨਾਲ ਟੱਚ ਹੋਈਏ। ਦੂਜਾ, ਜਿਹੜੀ ਅੱਜ ਮੁਫਤਖੋਰੀ ਸਾਡੇ ਹੱਡਾਂ ਦੇ ਵਿੱਚ ਰਚ ਗਈ ਹੈ, ਇਹ ਘੁੰਨ ਵਾਂਗ ਹੈ। ਇਹ ਜਦ ਤੱਕ ਹਾਂ ਜਿਸ ਤੇ ਲੋੜ ਹੈ ਉਹਨੂੰ ਇਹ ਜ਼ਰੂਰ ਮਿਲਣੀ ਚਾਹੀਦੀ ਹੈ, ਬਟ ਇਹ ਜਿਹੜੀ ਮੁਫਤਖੋਰੀ ਹੈਗੀ ਹੈ, ਜਦ ਤੱਕ ਅਸੀਂ ਇਹਨੂੰ ਕੰਟਰੋਲ ਨਹੀਂ ਕਰਾਂਗੇ ਤਦ ਤੱਕ ਇਹ ਹਾਦਸੇ ਹੁੰਦੇ ਰਹਿਣਗੇ।
ਅੱਛਾ ਬਾਬਾ ਜੀ, ਮੇਰਾ ਆਖਰੀ ਸਵਾਲ ਹੈ ਹੁਣ, ਆਉਂਦੇ ਛੱਬੀ ਤੋਂ ਉਨੱਤੀ ਤੱਕ ਇਜਲਾਸ ਹੋ ਰਿਹਾ ਵਿਧਾਨ ਸਭਾ ਦਾ, ਕਿਵੇਂ ਹੁਣ ਤੁਸੀਂ ਉਹਨੂੰ ਡੀਲ ਕਰੋਗੇ? ਉੱਥੇ ਕਿਹੜੇ ਮੁੱਦੇ ਚੱਕੇ ਜਾਣਗੇ? ਕਿਵੇਂ ਤੁਸੀਂ ਉਹ ਸਾਰਾ ਇਜਲਾਸ ਦੇਖ ਰਹੇ ਹੋ?
ਇਹ ਦੇਖੋ, ਸਾਨੂੰ ਕੱਲ੍ਹ ਹੀ ਨੋਟੀਫਿਕੇਸ਼ਨ ਹੋਈ ਹੈਗੀ ਹੈ ਐਂਡ ਉਹ ਵੀ I think so ਸਿਰਫ ਹੁਣ ਕਿਉਂਕਿ ਇਹ ਹੜ੍ਹਾਂ ਨੇ ਇਹ ਸਾਢੇ ਤਿੰਨ ਸਾਲ ਦੀ ਕਾਰਗੁਜ਼ਾਰੀ ਲੋਕਾਂ ਦੇ ਸਾਹਮਣੇ ਲੈ ਆਏ ਹੈਗੇ ਆ, ਕਿਉਂਕਿ ਸਿਰਫ ਇਹ ਸੋਸ਼ਲ ਮੀਡੀਆ ਦੀ ਜਿਹੜੀ ਸਰਕਾਰ ਹੈਗੀ ਹੈ, ਅੱਜ ਲੋਕਾਂ ਦੇ ਵਿੱਚ ਜੋ ਇਹਨਾਂ ਦਾ ਮੈਂ ਤਾਂ ਕਹੂੰਗਾ ਕਿ ਇੱਕ ਪਪਟੀਅਰ ਜਿਹੜੀ ਅੱਜ ਸਰਕਾਰ ਰਹਿ ਗਈ ਹੈਗੀ ਆ, ਉਹਦਾ ਪਰਦਾਫਾਸ਼ ਹੋ ਗਿਆ ਹੈਗਾ। ਤੇ ਇਹਦੇ ਵਿੱਚ I think so ਸਿਰਫ ਉਹਨਾਂ ਨੇ ਇਹੀ ਗੱਲ ਕਰਨੀ ਹੈ ਕਿ ਬੀਜੇਪੀ ਨੇ ਸਾਨੂੰ ਪੈਸਾ ਨਹੀਂ ਦਿੱਤਾ, ਬਟ ਮੇਰਾ ਤਾਂ ਇਹ ਹੈ ਕਿ ਅਸੀਂ ਆਪ ਤਾਕਤਵਰ ਹੋਈਏ, ਪੰਜਾਬ ਰੈਵਨਿਊ ਪਲੱਸ ਸਟੇਟ ਬਣੇ, ਸਾਡੇ ਕੋਲ ਆਪਣੇ ਇੰਨੇ ਰਿਸੋਰਸਸ ਹੋਣ ਕਿ ਅਸੀਂ ਠੂਠਾ ਲੈ ਕੇ ਹਰ ਡਿਜ਼ਾਸਟਰ ਦੇ ਟਾਈਮ ਅਸੀਂ ਸੈਂਟਰ ਸਰਕਾਰ ਕੋ ਮੰਗਣ ਨਾ ਜਾਈਏ।
ਕੀ ਕਾਂਗਰਸ ਬਾਰਾਂ ਹਜ਼ਾਰ ਕਰੋੜ ਦਾ ਹਿਸਾਬ ਮੰਗੇਗੀ?
ਹੰਡਰਡ ਪਰਸੈਂਟ। ਦੇਖੋ, ਉਹ ਸਾਡੀ ਜ਼ਿੰਮੇਵਾਰੀ ਹੈ ਐਜ਼ ਆਪੋਜੀਸ਼ਨ ਕਿ ਬਾਰਾਂ ਹਜ਼ਾਰ ਕਰੋੜ ਰੁਪਈਆ ਬਿਲਕੁਲ। ਉਸ ਦਿਨ ਕੈਪ ਸਿਨਹਾ ਜੀ ਦੀ I think so press conference ਸੀਗੀ, ਜਿਹੜੇ ਆਪਣੇ ਚੀਫ ਸੈਕਟਰੀ ਹੈ, ਉਹਨਾਂ ਨੇ ਕਿਹਾ ਕਿ ਇਹ ਇੱਕ ਬੁੱਕ ਐਂਟਰੀ ਹੈ ਤੇ ਸਾਡੇ ਤੇ ਲਾਇਬਿਲਿਟੀ ਹੈ। ਅਗਰ ਉਹ ਲਾਇਬਿਲਿਟੀ ਹੈ ਤੇ ਉਹ ਲਾਇਬਿਲਿਟੀ ਉਹਨਾਂ ਨੇ ਕਿੱਥੇ ਖਰਚੀ? ਇਹ ਜਾਂ ਇਹ ਫੰਡਸ ਡਿਵਰਟ ਹੋਏ ਆ, ਜਾਂ ਇਹ ਫੰਡਸ ਮਿਸਯੂਜ਼ ਹੋਏ ਆ, ਜਾਂ ਇਹ ਫੰਡਸ ਕਿਤੇ ਹੋਰ ਵਰਤੇ ਗਏ ਹੈਗੇ ਆ। ਇਸ ਜਵਾਬ ਦੇ ਜਿਹੜਾ ਹੈਗਾ ਇਹ ਫਾਈਨੈਂਸ ਮਿਨਿਸਟਰ ਸਾਹਿਬ ਤੇ ਮੁੱਖ ਮੰਤਰੀ ਸਾਹਿਬ ਤੇ ਇਹ aam admi party ਦੀ ਜਿਹੜੀ ਸਰਕਾਰ ਹੈ, ਇਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਲੋਕਾਂ ਦੇ ਵਿੱਚ ਦੱਸੇ ਕਿ ਅਸੀਂ ਇਹ ਜਿਹੜੇ ਬਾਰਾਂ ਹਜ਼ਾਰ ਕਰੋੜ ਹੈ, ਜਿਹਦੇ ਵਿੱਚ ਬਿਲਕੁਲ ਪਝੱਤਰ ਪਰਸੈਂਟ ਸੈਂਟਰ ਗਵਰਨਮੈਂਟ ਪਾਉਂਦੀ ਹੈ, ਪੱਚੀ ਪਰਸੈਂਟ ਸਟੇਟ ਗਵਰਨਮੈਂਟ ਪਾਉਂਦੀ ਹੈ, ਬਾਕੀ ਬਾਕੀ ਜਿਹੜਾ ਅਮਾਉਂਟ ਹੈ ਉਹ 'ਤੇ ਇੰਟਰਸਟ ਜਨਰੇਟ ਹੁੰਦਾ, ਉਹ ਸਟੇਟ ਗਵਰਨਮੈਂਟ ਪਾਉਂਦੀ ਹੈ। ਲੋਕਾਂ ਦੇ ਪੈਸੇ ਅੱਜ ਲੋਕਾਂ ਦੇ ਹਿੱਤ ਦੇ ਵਿੱਚ ਲੱਗਣੇ ਚਾਹੀਦੇ ਆ, ਉਹ ਕਿੱਥੇ ਲੈ ਕੇ ਗਏ?